ਸਾਥੀਓ, ਸਭ ਤੋਂ ਪਹਿਲਾਂ ਤਾਂ ਮੈਂ ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਵਾਲਮੀਕੀ। ਮੈਂ ਸਤੀਸ਼ ਕੁਮਾਰ ਨਾਹਰ, ਪਾਰਟੀ ਪ੍ਰਧਾਨ, ਭਾਰਤੀ ਆਮ ਜਨਤਾ ਪਾਰਟੀ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸੋਨੀ ਭੱਠੇ ਦਾ ਜਿਹੜਾ ਮੁੱਦਾ ਵਾ, ਮੈਂ ਕਾਫੀ ਅੱਠ ਅੱਠ ਦਸ ਮਹੀਨੇ ਤੋਂ ਇਹਦੇ ਮਗਰ ਪਿਆ ਵਾਂ ਤੇ ਸਰਕਾਰ ਨੇ ਜਗ੍ਹਾ ਵੀ ਖਾਲੀ ਕਰਾ ਲਈ, ਜਗ੍ਹਾ ਸਾਨੂੰ ਦਿਖਾ ਵੀ ਦਿੱਤੀ ਸੀ ਥੋੜ੍ਹੀ ਜਿਹੀ, ਕੁਛ ਜਗ੍ਹਾ ਦਿਖਾਈ, ਕੁਛ ਨਹੀਂ ਦਿਖਾਈ। ਪਟਵਾਰੀ ਸਾਹਿਬ ਨੇ ਕਿਹਾ ਫਰਦਾ ਕਢਾਉਣੇ, ਫਰ ਸਾਰਾ ਰਿਕਾਰਡ ਕਢਾਤਾ, ਅਸੀਂ ਵੀ ਦੇ ਦਿੱਤਾ, ਉਹਨਾਂ ਨੇ ਵੀ ਕਢਾ ਲਿਆ। ਹੁਣ ਸਾਨੂੰ ਕਾਫੀ ਸਮੇਂ ਤੋਂ ਕਹਿੰਦੇ ਪਹਿਲਾਂ ਇਲੈਕਸ਼ਨ ਨਿਕਲ ਲੈਣ ਤੋਂ ਪਹਿਲਾਂ ਤਾਂ ਬਾਈ ਤਰੀਕ ਦਿੱਤੀ ਪਿਛਲੇ ਮਹੀਨੇ ਦੀ, ਮਈ ਮਈ ਜੂਨ ਅ, ਅ, ਮਈ ਦੀ ਸੀ, ਮਈ ਤੋਂ ਪਿਛਲੇ ਮਹੀਨੇ ਦੀ ਜੂਨ ਦੀ ਦਿੱਤੀ ਕਿ ਅਸੀਂ ਤੁਹਾਡਾ ਨਿਬੇੜ ਦਾਂਗੇ। ਅ ਮੈਂ ਡੇਲੀ ਤਕਰੀਬਨ ਆਪਣੇ ਫੋਰ ਆਪਣੇ ਬੰਦਿਆਂ ਨਾਲ ਹੁੰਨੇ, ਪਾਰਟੀ ਵਰਕਰਾਂ ਨਾਲ, ਸਵੇਰੇ ਆ ਜਾਓ, ਸ਼ਾਮੀ ਆਓ, ਸਵੇਰੇ ਆਓ, ਸ਼ਾਮੀ ਆ ਜਾਓ। ਅੱਜ ਵੀ ਅਸੀਂ ਲਾਸਟ ਹਾਜ਼ਰੀ ਭਰਨ ਆਏ ਸੀਗੇ, ਪਰ ਤਹਿਸੀਲਦਾਰ ਸਾਹਿਬ ਕਹਿੰਦੇ ਮੀਟਿੰਗ 'ਚ ਆ। ਦੇਖੋ, ਮੇਰੀ ਗੱਲ ਸੁਣੋ, ਹਰ ਕੰਮ ਜ਼ਰੂਰੀ ਆ। ਜੇ ਉਹਨਾਂ ਵਾਸਤੇ ਮੀਟਿੰਗਾਂ ਵੀ ਜ਼ਰੂਰੀ ਆ ਤੇ ਸਾਡੇ ਵਾਸਤੇ ਵੀ ਸਾਡਾ ਜ਼ਰੂਰੀ ਆ, ਸਾਡਾ ਆਪਣੇ ਹੱਕਾਂ ਵਾਸਤੇ। ਸਾਡੇ ਹੱਕ ਤਾਂ ਖੋਹੇ ਪਏ ਆ, ਉਹ ਸਾਡੀ ਜਗ੍ਹਾ ਸਾਨੂੰ ਨਹੀਂ ਮਿਲਦੀ ਪਈ, ਹੋਰ ਸਾਡਾ ਇਹਨਾਂ ਕੀ ਸਵਾਰਨਾ? ਜਿਵੇਂ ਸਰਕਾਰ ਨੇ ਨਾਰਾ ਮਾਇਆਵਤੀ ਨੇ ਲਾਇਆ ਸੀ, ਭੈਣ ਮਾਇਆਵਤੀ ਨੇ, ਕਿ ਜੋ ਜ਼ਮੀਨ ਸਰਕਾਰੀ ਉਹ ਜ਼ਮੀਨ ਹਮਾਰੀ ਹੈ, ਪਰ ਇਹ ਸਾਡੀ ਅਲਾਟਮੈਂਟ ਜਗ੍ਹਾ ਸਾਨੂੰ ਨਹੀਂ ਮਿਲਦੀ ਵੀ, ਕਾਹਦੀ ਸਾਡੀ ਹਮਾਰੀ ਜਗ੍ਹਾ? ਹੁਣ ਮੈਂ ਆਪਾਂ ਇੱਕ ਲਾਸਟ ਇਹਨਾਂ ਨੂੰ ਸਾਡੀ ਚੇਤਾਵਨੀ ਹੈ ਪ੍ਰਸ਼ਾਸਨ ਨੂੰ, ਇੱਕੀ ਤਰੀਕ ਦਿਨ ਸ਼ੁੱਕਰਵਾਰ ਨੂੰ ਅਸੀਂ ਇੱਕ ਵੱਡੇ ਪੱਧਰ ਤੇ ਘਿਰਾਓ ਕਰਨ ਜਾ ਰਹੇ ਹਾਂ, ਅਰਧ ਨੰਗਨ ਹੋ ਗਏ। ਅਰਧ ਨੰਗਨ ਮਤਲਬ ਆ ਕਿ ਸਿਰਫ ਜਿੰਨੇ ਬੰਦੇ ਜਾਊਗੇ, ਸਿਰਫ ਆਪਣੇ ਪੈਂਟ ਪੈਂਟ ਤੇ ਪੈਂਟ ਪਾ ਕੇ ਜਾਊਗੇ, ਬਨੈਣ ਸ਼ਰਟ ਕੋਈ ਨਹੀਂ। ਅਰਧ ਨੰਗਨ ਹੋ ਗਏ ਤੇ ਉੱਥੋਂ ਕਾਫਲਾ ਤੁਰੂਗਾ ਪਾਰਟੀ ਦਫ਼ਤਰੋਂ, ਪਹਿਲਾਂ ਡੀਸੀ ਦਫ਼ਤਰ ਅੱਗੇ ਆ ਕੇ, ਡੀਸੀ ਦਫ਼ਤਰ ਆ ਕੇ ਜਿੰਨੇ ਮੰਗ ਪੱਤਰ, ਜਿੰਨੀਆਂ ਸ਼ਿਕਾਇਤਾਂ ਕੀਤੀਆਂ, ਜੋ ਅਸੀਂ ਕੀਤੇ ਆ, ਸਾਰਿਆਂ ਨੂੰ ਆਪ ਅੱਗ ਲਾ ਕੇ ਇੱਥੋਂ ਸਿੱਧੇ ਅਸੀਂ ਅੰਮ੍ਰਿਤਸਰ ਚੁੰਗੀ ਤੇ ਪੂਰੇ ਪ- ਪੱਧਰ ਤੇ ਵੱਡੇ ਪੱਧਰ ਤੇ ਬਹਿ ਜਾਂਗੇ ਔਰ ਚੰਦ ਬੰਦੇ ਟੀਮ ਗਿਆਰਾਂ ਮੇਰੀ ਟੀਮ ਬਣਾਊਗੀ, ਜੋ ਕਿ ਇੱਕ ਨਿਸ਼ਾਨ ਸਾਹਿਬ ਲੈ ਕੇ ਉਸ ਜਗ੍ਹਾ ਤੇ ਲਾਊਗੇ। ਹੁਣ ਅਸੀਂ ਪ੍ਰਸ਼ਾਸਨ ਦੀ ਨਹੀਂ ਸੁਣਨੀ, ਕਿਉਂਕਿ ਮੈਂ ਸ਼ੁੱਕਰਵਾਰ ਤਹਿਸੀਲਦਾਰ ਸਾਹਿਬ ਦੱਸਤਾ ਸੀਗਾ ਕਿ ਤੁਹਾਡੀ ਇਹ ਬਹੁਤ ਮਿੰਨਤਾਂ ਪਾ ਲਈਆਂ, ਤੁਹਾਡੇ ਰਿਕੁਐਸਟ ਵੀ ਕਰ ਲਈ ਕਿ ਸਾਡਾ ਕੰਮ ਨਿਬੇੜ ਦਿਓ, ਪਰ ਤਹਿਸੀਲਦਾਰ ਸਾਹਿਬ ਨੇ ਸਾਡੇ ਕੰਨ ਤੇ ਜੂੰ ਨਹੀਂ ਸਰਕੀ। ਸਾਨੂੰ ਅੱਜ ਕੱਲ੍ਹ ਅੱਜ ਕੱਲ੍ਹ ਕਰਦੇ, ਪਰ ਸਾਡਾ ਲਾਸਟ ਆ, ਨਾ ਅਸੀਂ ਹੁਣ ਪ੍ਰਸ਼ਾਸਨ ਨਾਲ ਬਹਿਣਾ ਤੇ ਨਾ ਜਿੰਨੇ ਵੀ ਗੱਲ ਕਰਨੀ ਸਾਨੂੰ ਉਸ ਜਗ੍ਹਾ ਤੇ ਆ ਕੇ ਗੱਲ ਕਰਨ। ਇੰਨੇ ਕਹਿੰਦੇ ਖਿਮਾ ਜਾਚਕ ਹਾਂ। ਜੈ ਭੀਮ, ਜੈ ਭਾਰਤ।